ਅ, ਮੈਂ ਡਾਕਟਰ ਕੰਵਰਜੀਤ ਸਿੰਘ ਹੁੰਦਲ, ਅ, ਮੈਂ ਵਾਤਾਵਰਨ ਪ੍ਰੇਮੀ ਹਾਂ ਅਤੇ ਅੱਜ ਜੋ ਆਏ ਨੇ ਅਹੁਦੇਦਾਰ ਏਕ ਪੇੜ ਦੇਸ਼ ਕੇ ਨਾਮ, ਉਹਨਾਂ ਦੇ ਹਮਾਇਤ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਵਾਂ ਕਿ ਦਰਖਤ ਜਿਹੜੇ ਆ ਉਹ ਸਾਡੀ ਸੱਭਿਅਤਾ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜਿੱਦਾਂ ਕਹਿੰਦੇ ਨੇ ਕਿ ਇੱਕ ਰੁੱਖ ਤੇ ਸੌ ਸੁੱਖ, ਇਹ ਸੱਭਿਅਤਾ ਤਾਂ ਹੀ ਇਹ ਕਾਇਮ ਰਹਿੰਦੀਆਂ ਨੇ, ਇਹ ਤਾਂ ਹੀ ਸਰਵਾਈਵ ਕਰਦੀਆਂ ਨੇ ਜੇ ਦਰਖਤ ਜਿਹੜੇ ਆ ਪਲੇਨ ਏਰੀਏ, ਮੈਦਾਨੀ ਏਰੀਏ ਦੇ ਵਿੱਚ ਪੰਜੀ ਪਰਸੈਂਟ ਹੋਣ ਅਤੇ ਪਹਾੜਾਂ ਦੇ ਵਿੱਚ ਘੱਟ ਤੋਂ ਘੱਟ ਤੇਤੀ ਪਰਸੈਂਟ ਹੋਣ। ਪੰਜਾਬ ਦੇ ਵਿੱਚ ਜਿਹੜਾ, ਜਿੱਦਾਂ ਸਰਦਾਰ ਜੀਤ ਸਿੰਘ ਹੋਣਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਿਹੜਾ ਗਰੀਨ ਕਵਰ ਆ, ਫੋਰੈਸਟ ਏਰੀਆ ਜਿਹੜਾ ਵਾ, ਉਹ ਬਹੁਤ ਜ਼ਿਆਦਾ ਘੱਟ ਆ ਅਤੇ ਸਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ ਅਤੇ ਬਚਾਉਣੇ ਵੀ ਚਾਹੀਦੇ ਹਨ ਅਤੇ ਇਹ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਵਾ। ਦਰਖਤ ਜਿਹੜਾ ਵਾ ਉਹ ਆਕਸੀਜਨ ਦਿੰਦਾ ਵਾ, ਦਰਖਤ ਸਾਡਾ ਲੱਕੜ ਦਿੰਦਾ ਵਾ, ਦਰਖਤ ਸਾਡੇ ਜਿਹੜੇ ਸਾਡੀ ਜਿਹੜੀ ਧਰਤੀ ਆ ਉਹਨੂੰ ਉਪਜਾਊ ਬਣਾਉਂਦਾ। ਉਹਦੇ ਪੱਤੇ ਡਿੱਗਦੇ ਆ ਅਤੇ ਉਹ ਡੀਕੰਪੋਜੀਸ਼ਨ ਹੋ ਕੇ ਸਾਡੀ ਜ਼ਮੀਨ ਜਿਹੜੀ ਆ ਉਹ ਮਜ਼ਬੂਤ ਬਣਦੀ ਆ। ਉਹਦੇ ਨਾਲ ਹੀ ਜਿਹੜੇ ਪੰਛੀ ਆ ਉਹ ਆਉਂਦੇ ਆ। ਆਪਣਾ ਇਕੋਲੋਜੀ ਇਕੋਲੋਜੀਕਲ ਜਿਹੜਾ ਬੈਲੈਂਸ ਆ, ਜੇ ਉਹ ਨਹੀਂ ਰਹੇਗਾ, ਇਹ ਸਾਇੰਟਿਸਟ ਕਹਿੰਦੇ ਨੇ ਕਿ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਉਹ ਦਰਖਤ ਘੱਟ ਹੋਣ ਕਰਕੇ ਹੀ ਜਿਹੜੀ ਉਹ ਖਤਮ ਹੋਈ ਸੀ। ਇਹ ਸੱਭਿਅਤਾ ਤਾਂ ਹੀ ਜੀਵਤ ਰਹਿਣਗੀਆਂ ਜੇ ਦਰਖਤ ਹੋਣਗੇ ਅਤੇ ਸਾਡੀ ਬਹੁਤ ਜ਼ਿਆਦਾ ਦਰਖਤਾਂ ਦੀ ਘਾਟ ਹੈ, ਆਪਾਂ ਵੱਧ ਵੱਧ ਤੋਂ ਵੱਧ ਦਰਖਤ ਲਾਈਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਇੰਜੀਨੀਅਰ ਦਲਜੀਤ ਸਿੰਘ ਜੀ ਦਾ ਸਾਰਿਆਂ ਨੂੰ ਬਸੰਤ ਦੀ ਜਿਹੜੀ ਬਹਾਰ ਹੋਣ ਜਿਹੜੀ ਆ ਬਿਲਕੁਲ ਚ- ਸੂਰਜ ਜਿਹੜਾ ਵਾ ਆਪਣੀਆਂ ਕਿਰਨਾਂ ਪੂਰੀਆਂ ਲੈ ਕੇ ਆ ਗਿਆ, ਬਸੰਤ ਬਹਾਰ ਸ਼ੁਰੂ ਹੈ। ਹੁਣ ਮੈਂ ਸਾਰਿਆਂ ਨੂੰ ਸੰਦੇਸ਼ ਦਿੰਦਾ, ਏਕ ਪੇੜ ਦੇਸ਼ ਕੇ ਨਾਮ ਅਭਿਆਨ ਆ ਜਿਹੜਾ, ਉਹਨਾਂ ਨੂੰ ਆਪਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ ਵੱਧ ਤੋਂ ਵੱਧ ਉਸ ਅਭਿਆਨ ਨੂੰ ਅੱਗੇ ਲੈ ਕੇ ਚੱਲੀਏ। ਜਿੰਨੇ ਵੀ ਅਸੀਂ ਪੌਦੇ ਲਗਾ ਸਕਦੇ ਹਾਂ, ਸਾਨੂੰ ਲਗਾਉਣੇ ਚਾਹੀਦੇ। ਬੜਾ ਵੱਡਾ ਕਾਰਨ ਹੈ ਕਿ ਜਿਹੜੇ ਇਹ ਧਰਤੀ ਦੇ ਉੱਤੇ ਗ੍ਰੀਨ ਕਵਰ ਜਿਹੜਾ ਉਹ ਲਗਭਗ ਪੈਂਤੀ ਚਾਲੀ ਤੀਹ ਪੈਂਤੀ ਪਰਸੈਂਟ ਜਿਹੜਾ ਚਾਹੀਦਾ ਅਤੇ ਉਹ ਮਸਾਂ ਹੀ ਜਿਹੜਾ ਚਾਰ ਪੰਜ ਪਰਸੈਂਟ ਜਿਹੜਾ ਰਹਿ ਗਿਆ ਪੰਜਾਬ ਦੇ ਵਿੱਚ। ਉਸ ਦੀ ਪੂਰਤੀ ਨੂੰ ਪੂਰਿਆਂ ਕਰਨ ਵਾਸਤੇ ਅੱਗੇ ਸਾਡਾ ਸਲੋਗਨ ਹੁੰਦਾ ਸੀ, ਹਰ ਮਨੁੱਖ ਲਾਵੇ ਇੱਕ ਰੁੱਖ। ਮੈਂ ਸਮਝਦਾ ਕਿ ਹੁਣ ਸਾਨੂੰ ਹਰ ਇੱਕ ਮਨੁੱਖ ਨੂੰ ਸੌ ਰੁੱਖ ਲਾਉਣੇ ਵੀ ਪੈਣੇ ਆ ਅਤੇ ਉਹਨਾਂ ਸਾਰੇ ਲਾਏ ਰੁੱਖਾਂ ਨੂੰ ਸਾਂਭਣਾ ਵੀ ਪੈਣਾ, ਤਾਂ ਕਰਕੇ ਜਿਹੜਾ ਇਹ ਪੰਜ ਚਾਰ ਪਰਸੈਂਟ ਤੋਂ ਤੀਹ ਪੈਂਤੀ ਪਰਸੈਂਟ ਦਾ ਜਿਹੜਾ ਪਾੜਾ ਉਹ ਦੂਰ ਹੋਏਗਾ। ਔਰ ਕਿਸੇ ਨੂੰ ਇਹਦੇ 'ਚ ਕੋਈ ਸੰਦੇਹ ਨਹੀਂ ਗਾ ਕਿ ਪ- ਜਿਹੜੇ ਪੇੜ ਆ ਇਹ ਆਕਸੀਜਨ ਦੀਆਂ ਫੈਕਟਰੀਆਂ ਨੇ, ਪੰਛੀਆਂ ਦਾ ਰੈਣ ਬਸੇਰਾ ਨੇ, ਮੈਡੀਸਨਲ ਪਲਾਂਟ ਜਿਹੜੇ ਅੱਜ ਕੱਲ੍ਹ ਚੱਲੇ ਨੇ, ਜਿਨ ਜਿਨ੍ਹਾਂ ਦੀ ਬੜੀ ਲੋਕ ਤੀਬਰਤਾ ਦੇ ਨਾਲ ਉਹਨਾਂ ਦੀ ਵਰਤੋਂ ਸ਼ੁਰੂ ਕਰ ਦਿੱਤੀ ਹੈ, ਜਿਹਨਾਂ 'ਚ ਅਰਜਨ, ਕੜ੍ਹੀ ਪੱਤਾ ਹੈ, ਸੁਹਾਂਜਣਾ ਹੈ, ਇਹੋ ਜਿਹੇ ਪਲਾਂਟ ਜਿਹੜੇ ਆ ਉਹ ਅਸੀਂ ਵੱਧ ਤੋਂ ਵੱਧ ਲਾਈਏ ਔਰ ਬੱਚਿਆਂ ਦੇ ਵਿੱਚ ਇਹ ਰੁਝਾਨ ਪੈਦਾ ਕਰੀਏ ਕਿ ਜਦੋਂ ਬੱਚਿਆਂ ਦਾ ਬਰਥਡੇ ਹੁੰਦਾ ਉਦੋਂ ਵੀ ਜਿਹੜਾ ਗਿਫਟ ਜਿਹੜੇ ਦਿੱਤੇ ਜਾਂਦੇ ਆ ਬੂਟਿਆਂ ਦੇ ਦਈਏ ਲਈਏ। ਇਸੇ ਤਰ੍ਹਾਂ ਵੱਡੇ ਵਡੇਰਿਆਂ ਦਾ ਜੇ ਕੋਈ ਪ੍ਰੋਗਰਾਮ ਹੁੰਦਾ ਹੈ, ਮੈਰਿਜ ਐਨੀਵਰਸਰੀ ਹੈ ਜਾਂ ਸਾਡੇ ਪੁਰਖੇ ਉਹਨਾਂ ਦੀ ਕੋਈ ਜਿਹੜੀ ਸ਼ਰਧਾਂਜਲੀ ਵਾਲੇ ਪ੍ਰੋਗਰਾਮ ਆਉਂਦੇ ਆ, ਇਹਨਾਂ ਦੇ ਉੱਤੇ ਵੀ ਅਸੀਂ ਬੂਟਿਆਂ ਦਾ ਆਦਾਨ ਪ੍ਰਦਾਨ ਕਰੀਏ। ਵੱਧ ਤੋਂ ਵੱਧ ਧਰਤੀ ਜਿਹੜੀ ਸਾਡੀ ਆ, ਇਹਨੂੰ ਬੂਟਿਆਂ ਦੇ ਨਾਲ ਸ਼ਿੰਗਾਰ ਦਈਏ ਤਾਂ ਕਿ ਜਿਹੜਾ ਗ੍ਰੀਨ ਕਵਰ ਧਰਤੀ ਦਾ ਪੂਰਾ ਹੋਵੇ। ਮੈਂ ਫਿਰ ਤੋਂ ਪੰਜਾਬ ਦੇ ਵਾਸੀਆਂ ਨੂੰ, ਹਰ ਇੱਕ ਜ਼ਿਲ੍ਹੇ ਦੇ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਆਓ ਆਪਾਂ ਰਲ ਮਿਲ ਕੇ ਆਪਣੀ ਧਰਤੀ ਨੂੰ ਬੂਟਿਆਂ ਦੇ ਨਾਲ, ਰੁੱਖਾਂ ਦੇ ਨਾਲ ਸ਼ਿੰਗਾਰੀਏ। ਏਕ ਪੇੜ ਦੇਸ਼ ਦੇ ਨਾਮ ਜਿਹੜਾ ਅਭਿਆਨ ਆ, ਇਹਨੂੰ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਲੈ ਕੇ ਜਾਈਏ ਅਤੇ ਵੱਧ ਤੋਂ ਵੱਧ ਬੂਟੇ ਲਾਈਏ। ਧੰਨਵਾਦ।
ਮੈਂ ਡਾਕਟਰ ਸੰਤੋਸ਼ ਕੁਮਾਰ, ਖੇਤੀਬਾੜੀ ਵਿਕਾਸ ਅਫਸਰ। ਜਿਹੜੀ ਏਕ ਪੇੜ ਦੇਸ਼ ਕੇ ਨਾਮ ਅਭਿਆਨ ਚੱਲਿਆ ਹੈ, ਇਹ ਹੋਰ ਤੇਜ਼ੀ ਨਾਲ ਚਲਾਇਆ ਚਲਾਇਆ ਜਾਣਾ ਚਾਹੀਦਾ ਹੈ। ਇਹ ਇਸ ਮੁਹਿੰਮ ਦੀ ਜਿਹੜੀ ਸ਼ੁਰੂਆਤ ਇੱਕ ਦੋ ਸਾਲ ਪਹਿਲਾਂ ਕੀਤੀ ਗਈ ਸੀ ਅਤੇ ਹਰੇਕ ਪੰਜਾਬੀ ਤੱਕ ਪਹੁੰਚਣੀ ਚਾਹੀਦੀ ਹੈ। ਪਹਿਲਾਂ ਇੱਕ ਹੁੰਦਾ ਸੀ ਵੀ ਹਮ ਦੋ ਹਮਾਰੇ ਦੋ, ਲੇਕਿਨ ਮੈਂ ਸੋਚਦਾ ਜਿਸ ਹਿਸਾਬ ਨਾਲ ਬੂਟੇ ਘਟੇ ਨੇ, ਦਰੱਖਤ ਘਟੇ ਨੇ, ਹਮ ਦੋ ਹਮਾਰੇ ਸੌ ਚਾਹੀਦੇ ਹੈ। ਜਿਹੜੇ ਦਰੱਖਤ ਨੇ, ਰਵਾਇਤੀ ਦਰੱਖਤ ਖਾਸ ਕਰਕੇ, ਉਹ ਘਟਦੇ ਜਾ ਰਹੇ ਨੇ, ਜਿਵੇਂ ਜੰਡ, ਟਾਹਲੀ, ਕਿੱਕਰ, ਇਹ ਮਸਾਂ ਹੀ ਪੰਜ ਚਾਰ ਪਰਸੈਂਟ ਰਹਿ ਗਏ ਨੇ। ਪਿਛਲੇ ਸਾਲ ਅਸੀਂ ਗਰਮੀ ਦਾ ਸੰਤਾਪ ਭੋਗਿਆ, ਲੋਕਾਂ ਨੂੰ ਉਸ ਵੇਲੇ ਯਾਦ ਸੀ ਦਰੱਖਤ ਲਗਾਏ ਜਾਣੇ ਚਾਹੀਦੇ ਹੈ। ਉਦੋਂ ਲੋਕਾਂ ਨੇ ਲਗਾਏ ਵੀ ਨੇ, ਲੇਕਿਨ ਫਿਰ ਲੋਕਾਂ ਦੇ ਦਿਮਾਗ ਤੋਂ ਉਹ ਗੱਲ ਉਤਰ ਗਈ ਹੈ ਅਤੇ ਚਾਹੀਦਾ ਕਿ ਫਿਰ ਤੋਂ ਵੱਧ ਤੋਂ ਵੱਧ ਦਰੱਖਤ ਲਗਾਏ ਜਾਣ ਅਤੇ ਪੰਜਾਬ ਦਾ ਵਾਤਾਵਰਨ ਹੈ ਉਹ ਸੰਭਾਲਿਆ ਜਾ ਸਕੇ ਅਤੇ ਪਾਣੀ ਦਾ ਲੈਵਲ ਹੈ, ਡਿੱਗਦਾ ਲੈਵਲ ਹੈ, ਉਹ ਵੀ ਮੇਨਟੇਨ ਕੀਤਾ ਜਾ ਸਕੇ ਜਾਂ ਉੱਚਾ ਚੁੱਕਿਆ ਜਾ ਸਕੇ। ਆਪਾਂ ਦੇਖਿਆ ਹੈ ਆਪਣਾ ਪੰਜਾਬ ਦੇ ਪਾਣੀ ਦਾ ਲੈਵਲ ਡਾਊਨ ਜਾ ਰਿਹਾ ਹੈ, ਲੇਕਿਨ ਲਾਗਲੇ ਸੂ ਸੂਬੇ ਰਾਜਸਥਾਨ ਦਾ ਵਾਟਰ ਲੈਵਲ ਉੱਚਾ ਹੋ ਰਿਹਾ, ਉੱਥੇ ਹਰਿਆਲੀ ਵੱਧ ਰਹੀ ਹੈ, ਆਪਣੇ ਘੱਟ ਰਹੀ ਹੈ। ਸੋ ਹਰ ਇੱਕ ਪੰਜਾਬੀ, ਪੰਜਾਬ 'ਚ ਰਹਿਣ ਵਾਲੇ ਦਾ ਇਹ ਫਰਜ਼ ਹੈ ਕਿ ਪੰਜਾਬ ਨੂੰ ਹਰਿਆ ਭਰਿਆ ਬਣਾਵੇ। ਧੰਨਵਾਦ ਜੀ।
ਜੇ ਕਿਸੇ ਨੂੰ ਬੂਟੇ ਚਾਹੀਦੇ ਹੋਣ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ?
ਕਰ ਸਕਦਾ। ਜਿੰਨੇ ਕੁ ਬੂਟੇ ਸਾਡੇ ਕੋਲ ਅਵੇਲੇਬਲ ਹੋਣਗੇ, ਅਸੀਂ ਬੂਟੇ ਅਵੇਲੇਬਲ ਕਰਾਵਾਂਗੇ। ਇਸ ਤੋਂ ਨਾਲ ਨਾਲ ਅਸੀਂ ਜਾਣਕਾਰੀ ਵੀ ਰੱਖਦੇ ਹਾਂ, ਬੂਟਿਆਂ ਦੇ ਐਕਸਪਰਟ ਵੀ ਹਾਂ, ਹਰ ਤਰ੍ਹਾਂ ਦੀ ਸਾਡੀ ਜਾਣਕਾਰੀ ਉਪਲਬਧ ਹੈ।
ਕਿ ਕਿਸ ਏਰੀਏ 'ਚ ਕਿਹੋ ਜਿਹੇ ਵਾਤਾਵਰਨ 'ਚ ਬੂਟੇ ਬੀਜਣੇ ਚਾਹੀਦੇ?
ਹਾਂਜੀ, ਕਿਸ ਜਗ੍ਹਾ 'ਤੇ ਕਿਹੋ ਜਿਹੇ ਬੂਟੇ, ਕਿਸ ਮਿੱਟੀ 'ਚ ਕਿਹੋ ਜਿਹੇ ਬੂਟੇ, ਕਿਸ ਪਾਣੀ 'ਚ ਕਿਹੋ ਜਿਹੇ ਬੂਟੇ, ਇਹ ਹਰ ਤਰ੍ਹਾਂ ਦੀ ਜਾਣਕਾਰੀ ਸਾਡੇ ਕੋਲ ਉਪਲਬਧ ਰਹੇਗੀ। ਕੋਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ।
ਹਰਿਆਵਲ ਪੰਜਾਬ ਦਾ ਨੰਬਰ ਜਨਤਕ ਕਰ ਦਿਓ।
ਮੇਰੇ ਹਿਸਾਬ ਨਾਲ।
ਨੰਬਰ ਪਤਾ ਨਹੀਂ ਹੈ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਪ੍ਰਵੀਨ।
ਤਾਂ ਕੀ ਅੱਜ ਜਿਹੜਾ ਹਰਿਆਵਲ ਪੰਜਾਬ ਦੀ ਮੁਹਿੰਮ, ਉਹਦੇ ਬਾਰੇ ਥੋੜ੍ਹਾ ਸੰਖੇਪ 'ਚ ਦੱਸੋ।
ਅੱਜ ਤੋਂ ਸਰਦਾਰ ਦਲਜੀਤ ਸਿੰਘ ਕੋਹਲੀ ਜੀ ਅੰਮ੍ਰਿਤਸਰ ਤੋਂ ਆਏ ਨੇ ਲੁਧਿਆਣਾ, ਉਹਨਾਂ ਨੇ ਬੁਲਾਇਆ ਹੈ ਵੀ ਇੱਕ ਪੇੜ ਦੇਸ਼ ਦੇ ਨਾਮ ਅਭਿਆਨ ਫਿਰ ਤੋਂ ਸ਼ੁਰੂ ਕਰਨਾ ਹੈ। ਮੌਸਮ ਖੁੱਲ੍ਹ ਗਿਆ ਹੈ, ਫਿਰ ਤੋਂ ਸਭ ਕਾਰਜਕਰਤਾ ਮੈਦਾਨ ਦੇ ਵਿੱਚ ਆਉਣ, ਪੇੜ ਪੌਦੇ ਲਗਾਉਣ, ਨਵੀਆਂ ਟੀਮਾਂ ਬਣਾਉਣ।
ਆਪਣਾ ਤਾਂ ਵਿਚਾਰ ਹੈ, ਇੱਕ ਕਿਸੇ ਨੇ ਸਵਾਲ ਪੁੱਛਿਆ ਵੀ ਪੇੜ ਲਈ ਪਾਣੀ ਚਾਹੀਦਾ ਹੈ ਜਾਂ ਪਾਣੀ ਲਈ ਪੇੜ ਚਾਹੀਦੇ ਨੇ, ਤੋ ਉਹ ਆਪਣਾ ਵਿਚਾਰ ਇਹੀ ਹੈ ਵੀ ਪਾਣੀ ਲਈ ਵੀ ਪੇੜ ਚਾਹੀਦੇ ਨੇ। ਜੇਕਰ ਪੰਜਾਬ ਦਾ ਵਾਟਰ ਲੈਵਲ ਘਟਦਾ ਪਿਆ ਹੈ, ਵਾਟਰ ਲੈਵਲ ਉੱਚਾ ਚੁੱਕਣਾ ਹੈ, ਤਾਂ ਉਹਦੇ ਲਈ ਵੱਧ ਤੋਂ ਵੱਧ ਪੇੜ ਲਗਾਓ। ਇਸ ਤਰ੍ਹਾਂ ਹੀ ਵਾਯੂ ਪ੍ਰਦੂਸ਼ਣ ਵੱਧਦਾ ਪਿਆ ਹੈ। ਪੇੜ ਪਰਮਾਤਮਾ ਦੀ ਐਸੀ ਵਡਮੁੱਲੀ ਦਾਤ ਹੈ, ਜਿੰਨੇ ਵੀ ਤਰ੍ਹਾਂ ਦਾ ਪ੍ਰਦੂਸ਼ਣ ਹੈ ਵੀ ਏਅਰ ਕੁਆਲਿਟੀ ਇੰਡੈਕਸ ਘਟ ਰਿਹਾ ਹੈ, ਤਾਂ ਉਹਨੂੰ ਉੱਚਾ ਕਰਨਾ ਹੈ। ਪੇੜ ਸਭ ਤਰ੍ਹਾਂ ਦੀਆਂ ਗੈਸਾਂ ਨੂੰ ਸੋਖਦਾ ਹੈ, ਇੱਥੋਂ ਤੀਕਰ ਕਿ ਜੋ ਧੁਨੀ ਪ੍ਰਦੂਸ਼ਣ ਹੈ ਉਸ ਨੂੰ ਵੀ ਪੇੜ ਸੋਖਦਾ ਹੈ। ਤਾਂ ਪ੍ਰਦੂਸ਼ਣ ਨੂੰ ਅਸੀਂ ਘਟਾਉਣਾ ਚਾਹੁੰਦੇ ਹਾਂ, ਸਾਫ਼ ਸੁਥਰਾ ਵਾਤਾਵਰਨ ਦੇਣਾ ਚਾਹੁੰਦੇ ਹਾਂ, ਤਾਂ ਉਹਦੇ ਲਈ ਵੱਧ ਤੋਂ ਵੱਧ ਪੇੜ ਲਗਾਓ। ਐਸੇ ਹੀ ਪਾਣੀਆਂ ਪੰਛੀਆਂ ਦਾ ਜੋ ਰੈਣ ਬਸੇਰਾ ਹੈ ਉਹ ਪੇੜ ਹੀ ਹੈ। ਪੇੜ ਘਟ ਰਹੇ ਨੇ, ਇਸ ਕਰਕੇ ਪੰਛੀਆਂ ਦੇ ਆਲ੍ਹਣੇ ਵੀ ਘਟ ਰਹੇ ਨੇ। ਅਸੀਂ ਪੰਛੀਆਂ ਦੇ ਘਰਾਂ ਦੀ ਜਗ੍ਹਾ 'ਤੇ ਆਪਣੇ ਘਰ ਬਣਾ ਰਹੇ ਹਾਂ, ਇਸ ਲਈ ਪੰਛੀਆਂ ਦੀ ਸੰਖਿਆ ਘਟਦੀ ਪਈ ਹੈ। ਪੰਛੀ ਆਉਣਗੇ, ਰੌਣਕ ਲੱਗੇਗੀ, ਉਹ ਬਿੱਠਾਂ ਕਰਨਗੇ, ਉਹ ਖਾਦ ਬਣੇਗੀ। ਪੰਛੀਆਂ ਲਈ ਵੀ ਪੇੜ ਚਾਹੀਦੇ ਨੇ।